ਆ ਹੈਪੀ ਡਾਇਰੈਕਟ ਹੋ ਜਾਂਦਾ ਇਹ।
ਚਲਾ ਚਲਾ। ਲੋ ਜੀ, ਘਰ ਦੀ ਮੱਖਣੀ ਤਿਆਰ ਕਰਦੇ ਪਏ ਮੰਮੀ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਗੁੱਡ ਮਾਰਨਿੰਗ ਮੇਰੇ ਵੱਲੋਂ ਔਰ ਮੇਰੀ ਮੰਮਾ ਵੱਲੋਂ। I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ। Welcome back to my YouTube channel. ਤੇ ਅਸੀਂ ਹੁਣ ਲੱਗੇ ਹਾਂ ਘਰ ਦਾ ਕੰਮ ਕਰਨ।
ਹਾਂਜੀ, ਲੋ ਜੀ, ਅੱਜ ਜਿਹੜੇ ਸਾਡੇ ਮਾਲਕ ਆ ਆਉਣ ਲੱਗਿਆ ਘਰੇ ਤੇ ਕੋਈ ਗੱਲਬਾਤ ਕਰਨੀ ਉਹਨਾਂ ਨੇ ਆ ਕੇ ਸਾਡੇ ਨਾਲ, ਤੇ ਸ਼ਾਇਦ ਸਾਨੂੰ ਕੋਈ ਵਧੀਆ ਜੀ ਸਰਪ੍ਰਾਈਜ਼ ਵਾਲੀ ਕੋਈ ਗੱਲ ਕਰ। ਬਾਕੀ ਦੇਖੋ ਮਹਾਂਵੀਰ ਭਾਈ ਹੁਣੀ ਉੱਤੇ ਹੱਸਣ ਆ। ਸਾਡੇ ਬੂਟ ਬਾਟ ਇੱਥੇ ਸਾਰੇ ਹੀ। ਕਮਰੇ ਦੀ ਸਫਾਈ ਕਰਨੀ ਪੈਣੀ। ਕਿੰਨੇ ਭਗਾਨੇ ਆਹ ਇਕੱਠੇ ਕਰ ਲਾ ਸਾਰੇ ਪ੍ਰੀਤ। ਲੋ ਜੀ, ਸਾਡੇ ਮਾਲਕ ਜਿਹੜੇ ਅੱਜ ਘਰੇ ਆਉਣ ਲੱਗੇ ਆ ਇੱਥੇ ਵਾਲੇ।
ਇਹ ਮਨਵੀਰ ਲਈ ਰੱਖਣ ਲੱਗੀ ਕਰਕੇ
ਮਨਵੀਰ ਆ ਰਹੇ ਕੀ?
ਇਹਨੂੰ ਮੈਂ ਪਹਿਲਾਂ ਵੀ ਕਰਕੇ ਦਿੱਤੇ ਸੀ।
ਚੱਕ ਲੈ ਸਾਰੇ ਹੀ। ਇਹਨਾਂ 'ਚ ਇਹ ਖਾਲੀ ਹੋ ਜਾਣੇ ਸਾਰੇ ਹੀ। ਨੰਨੂ ਆ ਰਹੇ ਕੀ? ਨੰਨੂ ਅਰੇ ਇਹਨੂੰ ਫੜਾਈ, ਮੰਨੂ ਨੂੰ ਫੜਾਈ। ਨੰਨੂ ਭਗਾਨੇ ਫੜ ਲੈ, ਫੜ ਲੋ, ਉਹ ਫੜ ਲੋ ਮੰਮਾ ਤੋਂ, ਫੜ ਲਾ ਫੜ ਲਾ ਫੜ ਲਾ।
ਮੈਨੂੰ ਆ ਦੇ ਆ ਲੈ। ਆ ਦੇ, ਇਹਦੇ ਨਾਲ ਫੜ, ਇਹਨਾਂ ਫੜ, ਆ ਦੇ, ਆ ਫੜ। ਜਾਂ ਭਾਜਾ ਲੈ ਕੇ, ਜਾਂ ਭਾਜਾ ਲੈ ਕੇ।
ਭਾਜਾ ਭਾਜਾ ਲੈ ਕੇ ਭਾਜਾ ਭਾਜਾ ਉਹ ਕਰਦਾ।
ਤੁਸੀਂ ਕੀ ਕਰਦੇ?
ਯਾਰ ਮੈਂ ਗੱਡੀ 'ਚ ਬਹੁਤ ਮਿੱਟੀ ਬਹੁਤ ਘੱਟ ਹੈ ਇੱਥੇ ਸਾਫ਼ ਕਰ ਲੈ।
ਉਹ ਬ੍ਰਸ਼ ਦੇ ਨਾਲ ਹੋਣਾ, ਇਹ ਬ੍ਰਸ਼ ਦੇ ਨਾਲ
ਕਿਹੜੇ ਬ੍ਰਸ਼ ਨਾਲ? ਉਹ ਤੇ ਕਰਤਾ ਮੈਂ।
ਕਰਤੀ।
ਹੋਰ ਮਿੱਟੀ ਕਰ, ਮਿੱਟੀ ਬਹੁਤ ਹੀ ਅੰਦਰ
ਕੱਢ ਵੀ। ਬ੍ਰਸ਼ ਦੇ ਨਾਲ ਬਹੁਤ ਵਧੀਆ ਹੋਣੀ ਸੀਗੀ ਅੰਦਰੋਂ, ਬ੍ਰਸ਼ ਦੇ ਨਾਲ ਕਰਤੀ।
ਹੈ। ਕਰਤੀ ਸਾਫ਼
ਆ ਵੀ ਕਰ ਦੋ ਨਾ, ਆ ਵੀ ਕਰੋ।
ਹੈ। ਇਹ ਨਹੀਂ ਕਰਨਾ ਜੀ, ਉਹ ਤੋਂ ਪਾਲਿਸ਼ ਮਾਰ ਲੈ
ਅੱਛਾ, ਪਾਲਿਸ਼ ਮਾਰਨੀ ਤੇ
ਆਹੋ।
ਦੇਖੋ ਜੀ, ਮੈਂ ਇੱਕ ਨਿੱਕਾ ਜਿਹਾ ਬਣਾ ਕਾਕਾ ਰੱਖਿਆ ਗੱਡੀ ਵਾਸਤੇ, ਕਿਉਂਕਿ ਮੈਂ ਗੱਡੀ ਜਿਹੜੀ ਆ ਮੈਂ ਚਲਾਉਣੀ ਚਲਾਉਣੀ ਹੁੰਦੀ ਆ, ਇਸ ਕਰਕੇ ਇਹਨਾਂ ਨੂੰ ਮੈਂ ਰੱਖਿਆ ਹੋਇਆ ਥੋੜਾ ਜਿਹਾ ਕੰਮ ਕੁਮ ਕਰਨ ਲਈ।
ਹੈ
ਐ ਥੋੜਾ ਥੋੜਾ ਇਹਨੂੰ ਕਹਿ ਦਈਦਾ ਕੰਮ ਕੁਮ ਤੁਸੀਂ ਕਰ ਲਓ, ਮੈਂ ਬਹਿਨੀ ਗੱਡੀ 'ਚ, ਠੀਕ ਆ, ਤੇ ਤੁਸੀਂ ਕਰ ਲਓ ਕੰਮ।
ਜੀ ਬਹਿ ਗੱਡੀ 'ਚ ਕਿੱਦਾਂ ਲੱਗਦੀ ਹੈ?
ਆ ਬੈਠਦੇ ਆ ਜੱਟ ਨਹੀਂ ਇੱਥੇ।
ਅੱਛਾ ਕਰਦਾ ਪਿਆ ਮੈਡਮ ਜੀ।
ਕਰ ਲਿਆ ਕੰਮ? ਏ ਮੈਂ ਨਿੱਕਾ ਚੇਲਾ ਰੱਖਿਆ।
मैम आप आज हम कहाँ पर जाने वाले हैं मैम?
ਜਾ ਜਾ ਕਿੱਥੇ ਜਾਵਾਂ?
मैम मैं पीछे बैठूं?
ਹਾਂ ਹਾਂ, ਪਿੱਛੇ ਪਿੱਛੇ, ਅੱਗੇ ਨਹੀਂ, ਅੱਗੇ ਨਹੀਂ ਕੋਈ ਕੰਮ।
ओके मैम। मैम बैठ गया मैम।
ਹਾਂ, ਪਿੱਛੇ ਬਹਿਣਾ, ਮੈਡਮ ਵਾਲੀ ਸੀਟ ਤੇ ਨਹੀਂ ਕਿਸੇ ਨੇ ਵੀ ਬਹਿਣਾ।
ठीक है मैम। मैम कल मुंडा लड़का बैठ गया था यहाँ पर।
ਉਹਨੂੰ ਇੱਕ ਵਾਰੀ ਸਮਝਾ ਦਿਓ ਹੁਣ, ਮੇਰੇ ਵੱਲੋਂ ਵਾਰਨਿੰਗ ਦੇ ਦਿਓ।
ठीक है मैम, Okay ma'am.
ਹੁਣ ਮੈਂ ਗੱਡੀ ਲੱਗੀ ਆ ਸਟਾਰਟ ਕਰਨ।
ਮੈਮ ਮੈਮ ਮੈਮ, ਰੁਕ ਜਾਓ।
ਕਿਉਂ ਆ ਤੁਸੀਂ ਲਵਾ ਲਿਆ?
ਹਾਂ,
ਕਹਿੰਦੇ ਗੋਲੂ ਜਿਹਾ, ਕਹਿੰਦਾ ਗੋਲੂ ਜਿਹਾ ਲਵਾਉਣਾ,
ਹੈਂ,
ਕਹਿੰਦਾ ਗੋਲੂ ਲਵਾਉਣਾ।
ਲਵਾ ਲਿਆ, ਗੋਲੂ ਜਿਹਾ ਲਵਾ ਲਿਆ।
ਆਹ ਦੇਖੋ, ਮੈਂ ਕਾਕਾ ਕੰਮ ਕਰਦਾ, ਬੱਚਾ ਬੱਚਾ ਛੋਟਾ ਜਿਹਾ ਕੰਮ।
ਇਹ ਸਾਫ ਨਾ ਮਾੜਾ ਜਿਹਾ ਸਾਫ ਨਾ ਵੀ ਹੁਣ
ਬਿੱਕੂ, ਆਹ ਦੇਖ ਲਓ ਸਾਡਾ ਪਿੰਗੂ ਪੱਟੂ। ਮੰਨੂ, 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 ਤੁਸੀਂ ਕਰ ਲਿਆ ਕੰਮ?
ਕਰਦਾ ਪਿਆ ਯਾਰ, ਮਿੱਟੀ ਬਹੁਤ ਅੰਦਰ।
ਜਲਦੀ ਕਰੋ, ਜਲਦੀ ਹੈ, ਜਾਣਾ ਵੀ ਹੈ ਫੇਰ।
ਕਿੱਥੇ?
ਗੇੜੀ ਲਾਉਣ,
ਵੱਡੇ ਦਿਨ ਤੇ
ਗੇੜੀ ਲਾਉਣ
ਅੱਜ ਦਿਨ ਵੱਡੇ ਆ ਅੱਜ ਤੋਂ।
ਅੱਜ।
ਹਾਂ, ਅੱਜ ਵੱਡਾ ਦਿਨ ਆ ਕਹਿੰਦੇ ਪਏ ਆ ਹੁਣ।
ਅੱਛਾ, ਬਾਕੀ ਦੇਖੋ ਹੁਣ।
ਸਾਨੂੰ ਤਾਂ ਬਾਕੀ ਪਤਾ ਨਹੀਂ, ਇਹ ਨਿਆਣੇ ਹਜੇ।
ਬਿੱਕੂ ਨਾ, ਬਿੱਕੂ ਕਹਤਾ। ਮੰਨੂ ਨਾ, ਮੰਨੂ, ਇਹ ਕੀ ਹੈ ਬਿੱਕੂ? ਆਦੇ ਪੇਚ ਜੇ ਕਿੰਨੇ ਨਾ।
ਯਾਰ ਆਹ ਥੱਲੇ ਉਹ ਗੰਦ ਕੱਢਿਆ ਨਹੀਂ ਸੀ ਗੱਡੀ 'ਚ।
ਅੱਛਾ,
ਕੱਢਣ ਦੇ ਹਾਲ।
ਗੱਡੀ ਜਿਹੜੀ ਹੋ ਗਈ ਆ ਸਾਰੀ ਸਾਫ ਸਫਾਈ, ਗੱਡੀ ਦੀ ਆਪਾਂ ਕਰਤੀ ਸਾਫ ਸਫਾਈ। ਮੈਂ ਸਾਰੀ
ਆਪਾਂ ਕਿਹਨੇ ਕਰਤੀ? ਆਪਾਂ ਮਤਲਬ ਕੀ?
ਮੈਂ ਦੇ ਲਾ ਸਵੇਰ ਦੀ ਲੱਗੀ ਗੱਡੀ ਵੱਲ।
ਅੱਛਾ,
ਮੈਂ ਹੋਰ ਦੇ ਲਾ ਕੋਈ ਕੰਮ ਨਹੀਂ ਕੀਤਾ, ਮੈਂ ਵਿਹਲੀ ਰਹਿੰਦੀ ਆ ਨਾ ਇਸ ਕਰਕੇ। ਤੇ ਗੱਡੀ ਦਾ ਮੈਂ ਸਾਰਾ ਕੰਮ ਨਿਬੇੜ ਲਿਆ ਆ, ਤੇ ਗੱਡੀ ਦਾ ਕੰਮ ਨਿਬੇੜ ਨਿਬੂੜ ਕੇ ਆਪਾਂ ਹੋ ਗਿਆ ਫ੍ਰੀ। ਹੁਣ ਮੈਂ ਵਿੱਕੂ ਨੂੰ ਕਿਹਾ, ਮੈਂ ਕਿਹਾ ਥੋੜੀ ਤੁਸੀਂ ਸਫਾਈ ਕਰ ਲਓ, ਤੁਹਾਡੇ ਵਾਸਤੇ ਰਹਿ ਗਈ ਅੱਧੀ ਕੁ। ਜਿਹੜੀ ਗੱਡੀ ਆ ਹੁਣ ਆਪਾਂ ਸਿੱਖਣੀ ਆ। ਸਿਖਾਉਂਗੇ?
ਕਰ ਦਿੰਦੇ।
ਪੱਕਾ?
ਮੈਂ ਕਿਹਾ ਪੱਕਾ
ਤੁਸੀਂ ਸਿਖਾਉਂਦੇ ਵੀ ਨਹੀਂ ਹੁੰਦੇ ਨਾ?
ਕਾ ਦਿੰਦਾ।
ਠੀਕ ਹੈ। ਓ
ਹੋਰ ਨਾ ਮਾਰਨਾ ਸਿੱਖ।
ਹੋਰ ਤਾਂ ਮਾਰਨਾ ਸਿੱਖ ਗਈ ਮੈਂ। ਲੈ ਲੈ, ਹੋਰਨ ਦੀ ਕਿਹੜੀ ਗੱਲ ਆ? ਆ ਵੀ ਗੱਡੀ ਦਾ, ਆ ਵੀ ਗੱਡੀ ਦਾ ਮੈਨੂੰ ਏਦਾਂ ਏਦਾਂ ਕਰਨਾ ਆਉਂਦਾ। ਉਹ ਵਿਚਾਰਾ ਕਿੱਦਾਂ ਲੱਗਾ ਏ।
ਕਹਿੰਦਾ ਚਾਚੂ ਝੂਟਾ ਦੇ ਦੋ, ਝੂਟਾ ਦੇ ਦੋ, ਝੂਟਾ। ਲੋ ਜੀ, ਕਰਦੀ ਕਮਰੇ 'ਚ ਸਫਾਈ। ਤੁਸੀਂ ਕਹਿੰਦੇ ਸੀ ਤੁਹਾਡੇ ਤੀਜਾ ਕਮਰਾ ਇਹ ਹੈਗਾ ਜੀ, ਉਹ ਦੂਜਾ ਆਪਣਾ ਆਫਿਸ, ਇਹਦੀ ਸਫਾਈ ਰੱਖਣੀ ਪੈਂਦੀ ਹੈ ਜੀ। ਉੱਦਾਂ ਤਾਂ ਕਦੇ ਕਦੇ ਸੌਂ ਜਾਈਦਾ ਇੱਧਰ ਵੀ, ਪਰ ਠੰਡਾ ਬਹੁਤ ਹੁੰਦਾ ਇਹ। ਅੰਕਲ ਹੁਣੀ ਅੱਜ ਲੱਗੇ ਹੀ ਆਉਣ ਤੇ ਤਾਂ ਕਰਕੇ ਅੱਜ ਸਫਾਈ ਬਹੁਤ ਜ਼ਰੂਰੀ ਸੀਗੀ। ਇਹਨੂੰ ਝੂਟੇ ਚੱਲ ਚਲੀਏ, ਆ ਜਾ। ਸਫਾਈਆਂ ਹੁੰਦੀਆਂ ਸਫਾਈਆਂ।
ਹੁਣ ਬੋਲੋ ਜਿੱਦਾਂ ਪਹਿਲਾਂ ਬੋਲਦੇ ਸੀ।
ਹਾਂਜੀ ਗਾਇਸ, ਰੋਟੀ ਖਾ ਲਓ।
ਸਾਗ।
ਹਾਂਜੀ।
ਰੋਟੀ।
ਬੈਲੂਨ ਕਿੱਥੇ ਤੁਹਾਡੇ?
ਰੋਟੀ। ਗਾਇਸ ਵੀਰੇ।
ਉਹ ਦੇਖੋ ਇਹਦੇ ਬੈਲੂਨ ਮਨਵੀਰ ਦੇ। ਇੱਕ ਵਾਰੀ ਵਿਕਰਮ ਵੀ ਏਦਾਂ ਲੈ ਕੇ ਆਇਆ ਸੀ, ਕਿਹਦੇ ਲਈ ਲਿਆ ਸੀ?
ਮੈਂ ਉਹ ਹੈਗਾ ਹੀ ਕੋਈ।
ਮਨਵੀਰ ਲਈ ਤਾਂ ਇੱਧਰ ਦੂਜੇ ਰੱਖਤੇ ਮੈਂ ਹੈਪੀ ਬਰਥਡੇ ਵਾਲੇ, ਉਹ ਇਹਦੇ ਚ ਪਾਤੇ।
ਹੈ
ਇਹ ਕਿਹੜਾ ਚਾਹੀਦੇ ਆ ਹੁਣ। ਇਹ ਰੋਟੀ ਖਾਂਦੇ ਪਏ।
ਜਨਮ ਦਿਨ ਆ ਜਾਂਦਾ ਕਿਸੇ ਦਾ, ਉਹਨਾਂ ਨੂੰ ਦੇਣ ਦਾ। ਕੀ ਕਰਦੇ ਪਏ ਆ?
ਮੱਖਣੀ।
ਇਹ ਕਿੱਦਾਂ ਕੱਢੀ?
ਮਲਾਈ।
ਮਲਾਈ ਤੋਂ ਮੱਖਣੀ ਨਿਕਲਦੀ, ਮੱਖਣ ਹੈ ਇਹ? ਲਓ ਜੀ, ਘਰ ਦੀ ਮੱਖਣੀ ਤਿਆਰ ਕਰਦੇ ਪਏ ਮੰਮੀ ਜੀ। ਗੱਡੀ ਵੀ ਸਾਫ਼ ਹੋ ਗਈ ਆਪਣੀ ਅੰਦਰੋਂ।
ਹਾਂਜੀ, ਅੰਕਲ ਹੁਣੀ ਆਏ ਸੀਗੇ, ਉਹ ਹੁਣ ਚਲ ਗਏ ਆ ਤੇ ਆਪਾਂ ਕਰਦੇ ਪਏ ਆ ਰਸੋਈ ਦਾ ਕੰਮ। ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ ਸੀਗਾ ਤੇ ਇਸ ਕਰਕੇ ਹੌਲੀ ਹੌਲੀ ਲੱਗੀ ਆ ਕਰਨ ਕੰਮ। ਬਾਕੀ ਤੰਗ ਵੀ ਹੋਇਆ ਪਿਆ ਇਸ ਕਰਕੇ। ਤੇ ਬਾਕੀ ਇੱਕ ਸੀਗਾ ਹੋਰ ਕੰਮ, ਮੈਂ ਵਿਕਰਮ ਨੂੰ ਕਰਕੇ ਆਏ ਆ, ਤੁਹਾਨੂੰ ਦੱਸਣਗੇ ਕੀ ਕਰਕੇ ਆਇਆ ਮੈਂ। ਬਾਕੀ ਹੁਣ ਰੋਟੀ ਪਾਣੀ ਹਜੇ ਬਣਾਉਣਾ ਆ। ਕੰਮ ਕੁਮ ਕਰਕੇ ਹੋ ਜਾਣਾ ਆਪਾਂ ਫ੍ਰੀ ਥੋੜ੍ਹੇ ਟਾਈਮ ਤੱਕ। ਤੇ ਇੱਕ ਮਨਵੀਰ ਬਹੁਤ ਬਿਮਾਰ ਸੀਗਾ ਤੇ ਅਸੀਂ ਕੱਲ ਦਾ ਸਾਗ ਲੈ ਕੇ ਗਏ ਸੀਗੇ, ਸਾਗ ਹਜੇ ਤੱਕ ਉਦਾਂ ਹੀ ਪਿਆ ਆ, ਖਾਧਾ ਹੀ ਨਹੀਂ।
ਹਾਂਜੀ, ਲਓ ਜੀ, ਆਪਣੇ ਘਰੇ ਆਏ ਸੀ ਅੰਕਲ ਹੁਣੀ ਤੇ ਪਹਿਲਾਂ ਤਾਂ ਸਵੇਰ ਦੀਆਂ ਸਫਾਈਆਂ 'ਚ ਰੁੱਝੇ ਪਏ ਸੀ।
ਪਾਣੀ ਦਿਓ ਮੈਨੂੰ ਵੀ।
ਤੁਹਾਨੂੰ ਪਤਾ ਆਫਿਸ ਦੀ ਸਫਾਈ ਸਫੂਈ ਕੀਤੀ ਸਾਰੀ ਮੰਮੀ ਨੇ ਤੇ ਬਾਕੀ ਬਾਹਰਲਾ ਵੀ ਬਹੁਤ ਕੰਮ ਸੀ। ਅੰਕਲ ਹੁਣੀ ਆਏ ਅੱਜ, ਬਾਹਰੋਂ ਆਏ ਸੀ ਤੇ ਅੱਜ ਆਏ ਸੀ ਅੰਕਲ ਹੁਣੀ ਘਰੇ ਤੇ
ਕੰਮ ਬਹੁਤ ਜ਼ਿਆਦਾ ਸੀਗਾ ਤੇ ਹਾਂ,
ਕੰਮ ਵੀ ਬਹੁਤ ਜ਼ਿਆਦਾ ਸੀ ਤੇ ਦੂਜੀ ਗੱਲ ਇਹ ਆ ਤੇ ਸਫਾਈ ਸਫੂਈ ਵੀ ਬਹੁਤ ਜ਼ਰੂਰੀ ਕਰਨੀ ਸੀ ਕਿਉਂਕਿ ਗੰਦ ਬਹੁਤ ਪਿਆ ਸੀਗਾ।
ਕਿਉਂਕਿ ਕਾਫੀ ਦਿਨ ਹੋ ਗਏ ਨਾ, ਤਾਂ ਫਿਰ ਤਾਂ ਕਰਕੇ ਕਰ ਨਹੀਂ ਹੋਇਆ ਹੈਗਾ ਚੱਜ ਦੇ ਨਾਲ ਕੰਮ। ਇਹ ਵੀ ਉਧਰੋਂ ਖੇਦੇ ਸੀਗੇ ਸਾਨੂੰ।
ਹਾਂ, ਤੇ ਉੱਤੋਂ ਮੈਂ ਵੀ ਕੰਮ ਗੱਡੀ ਦੀ ਸਰਵਿਸ ਕਰਾਉਣ ਗਿਆ ਸੀਗਾ ਤੇ ਬਾਕੀ ਅੰਕਲ ਹੁਣੀ ਆਏ ਸੀ ਘਰੇ ਤੇ ਅੰਕਲ ਉਹਨਾਂ ਨਾਲ ਆਪਣੀ ਗੱਲਬਾਤ ਹੋ ਗਈ ਆ ਬੜੀ ਵਧੀਆ ਤਰੀਕੇ ਨਾਲ। ਤੇ ਦੂਜੀ ਗੱਲ ਇੱਕ ਹੋਰ ਆ ਤੇ ਆਪਾਂ ਹੁਣ ਕੋਈ ਵੀ ਆਪਾਂ ਨੂੰ ਪ੍ਰੋਬਲਮ ਨਹੀਂ, ਆਪਾਂ ਇੱਥੇ ਰਹਿ ਸਕਦੇ ਹਾਂ ਤਸੱਲੀ ਨਾਲ। ਸਾਰੀ ਗੱਲਬਾਤ ਐਗਰੀਮੈਂਟ ਵਗੈਰਾ ਫਿਨਿਸ਼ ਹੋ ਗਿਆ।
ਤੇ
ਸੋ ਹੁਣ ਕੋਈ ਟੈਨਸ਼ਨ ਨਹੀਂ ਹੈਗੀ, ਆਪਣਾ ਵਧੀਆ ਹੋ ਗਿਆ ਜੋ ਵੀ ਆ। ਤੇ ਕਹਿੰਦੇ ਹੁੰਦੇ ਆ ਤੁਹਾਡੀਆਂ ਦੁਆਵਾਂ ਨੇ ਹੀ ਮਤਲਬ ਸਾਰਾ ਕੁਝ ਸਹੀ ਕਰਤਾ। ਤੁਸੀਂ ਇੰਨਾ ਸਾਰਿਆਂ ਨੇ ਪਿਆਰ ਦਿੱਤਾ ਤੇ ਸਪੋਰਟ ਕੀਤੀ। ਬਾਕੀ ਹੁਣ ਉੱਧਰ ਸਾਨੂੰ ਘਰ ਬਹੁਤ ਮਿਲਦੇ ਪਏ ਸੀ ਭੋਪਰ, ਪਰ ਚਲੋ ਇੰਨਾ ਆ ਵੀ ਆਪਣੇ ਲਾਗੇ ਪੈ ਜਾਂਦਾ। ਤੇ ਭੋਪਰ ਤਾਂ ਚਲੋ ਬਹੁਤ ਮਿਲਦੇ ਪਏ ਆ, ਕੋਈ ਰੈਂਟ ਦੀ ਵੀ ਨਹੀਂ ਗੱਲ ਹੈਗੀ ਆ, 3-4 ਹਜ਼ਾਰ ਰੁਪਇਆ ਰੈਂਟ ਸੀ ਉੱਦਾਂ।
ਪਿੰਡ ਦੇ ਲਾਗੇ ਫਿਰ ਪੈ ਜਾਂਦਾ ਸੌ ਗੱਲ ਦਾ। ਹਾਂਜੀ
ਪਰ ਬਾਕੀ ਹੋ ਗਿਆ ਇੱਥੇ ਸਾਰਾ ਫਾਈਨਲ। ਸੋ ਆਪ ਤੁਸੀਂ ਬਹੁਤ ਪਿਆਰ ਦਿੱਤਾ ਤੇ ਬਹੁਤ ਪਿਆਰੇ ਪਿਆਰੇ ਕਮੈਂਟ ਕੀਤੇ ਸੀ ਬਲੌਗ ਨੂੰ, ਤੇ ਬਹੁਤ ਹੀ ਤੁਹਾਡੇ ਪਿਆਰ ਦੇ ਨਾਲ ਹੀ ਚਲੋ ਹੌਲੀ ਹੌਲੀ ਸਾਰਾ ਕੁਝ ਸਹੀ ਹੋ ਗਿਆ। ਤੇ ਬਾਕੀ ਮੰਮੀ ਕਿੱਦਾਂ
ATM ਕਾਹਤੇ ਲੱਭਾਂ?
ਲੱਭਿਓ ATM union bank ਦਾ, ਦੇਖਿਓ ਕਿੱਥੇ ਆ,
ਆਹ ਥੱਲੜਾ ਦਰਾਜ ਜਿਹਾ ਖੋਲਿਆ, ਇਹਦੇ ਵਿੱਚ ਦੋ ਤਿੰਨ ਪਏ ਸੀ ਹੋਰ।
ਲੱਭਿਓ
ਮੰਮਾ, ਉਹ ਮੈਂ ਇੱਕ ਡੱਬੇ 'ਚ ਰੱਖ ਲਏ ਸੀ, ਉਹ ਹੈ ਨਹੀਂ ਉਹਨਾਂ 'ਚੋਂ।
ਲੱਭੋ ਤਾਂ ਲੈ ਲੈ ਲੈ।
ਦਾਦੀ
ਬਾਕੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਇੰਨਾ ਪਿਆਰ ਕਰਦੇ ਹੋ, ਸਪੋਰਟ ਕਰਦੇ ਹੋ। ਤੇ ਧੁੱਪ ਕਿਹੜੇ ਨਿਕਲੀ ਆ ਪੂਰੀ, ਆਪਾਂ ਲੱਭਣ ਲੱਗੇ ਆ ATM ਤੇ ਦੇਖਦੇ ਆ ਲੱਭ ਜਵੇ ਤਾਂ।
ਕਹਿੰਦਾ ਨਜ਼ਾਰਾ ਧੁੱਪ 'ਚ। ਇੱਕ ਮਿੰਟ, ਮੈਂ
ਮੰਨੂ ਆ ਦੇ, ਬਾਈ ਕਰ ਦੇ, ਬਾਈ ਕਰ ਦੇ, ਬਾਈ।
ਉਹ ਪਤਾ ਕਿੱਦਾਂ, ਉਹ ਜਿਹੜਾ ਹੈ ਨੀ ਟਰੰਕ ਥੱਲੇ ਪਿਆ ਸਮਾਨ।
ਖਿਜਿਆ ਫਿਰਦਾ, ਖਿਜਿਆ ਫਿਰਦਾ। ਕੀ ਹੋਇਆ? ਇੱਧਰ ਆ, ਆਇਆ ਦਵਾਂ। ਰੋਟੀ ਖਾਣੀ ਆ? ਰੋਟੀ ਦੇ ਮੁੰਡੇ ਨੂੰ ਪ੍ਰੀਤ, ਰੋਟੀ ਲਾਉਣੀ ਮੇਰੇ ਪੁੱਤ ਨੇ। ਉਹ ਬਿਸਕੁਟ ਕਿੱਥੇ? ਬਿਸਕੁਟ, ਬਿਸਕੁਟ ਕਿੱਥੇ ਆ? ਹਾਂਜੀ ਆ ਗਿਆ।
ਹੁਣ ਮੈਂ ਲੱਗੀ ਆ ਮੂਲੀ ਵਾਲੇ ਪਰੌਂਠੇ ਬਣਾਉਣ। ਮੂਲੀ ਵਾਲੇ ਪਰੌਂਠੇ ਵਿਕਰਮ ਲਈ ਬਣਾਉਣੇ ਸੀ, ਮੈਂ ਤਾਂ ਖਾਣੇ ਨਹੀਂ, ਨਾ ਮੰਮਾ ਨੇ ਖਾਣੇ ਆ। ਤੇ ਓ ਮਾਈ ਗੋਡ, ਤੇ ਨਾ ਮੰਮਾ ਨੇ ਖਾਣੇ ਆ ਨਾ ਮੈਂ ਖਾਣੇ ਆ, ਸਿਰਫ ਵਿਕਰਮ ਲਈ ਬਣਾਉਣੇ ਆ। ਤੇ ਮਨਵੀਰ ਲਈ ਸਾਡੇ ਲਈ ਥੋੜ੍ਹੀ ਜਿਹੀ, ਇਹ ਕਹਿੰਦਾ ਮੈਗੀ ਦੇ ਪਿੱਛੇ ਬਹੁਤ ਪਿਆ ਸੀ, ਮੈਗੀ ਇਹਦੇ ਲਈ ਬਣਾਈ ਆ। ਤੇ ਮੈਗੀ ਤੁਸੀਂ ਦੇਖ ਸਕਦੇ ਆ, ਤੇ ਮੈਗੀ ਬਣਾਈ। ਹੁਣ ਮੈਂ ਲੱਗੀ ਆ ਮੰਮਾ ਲਈ ਫੁਲਕੇ ਚਾਰ ਬਣਾਉਣ, ਆਪਣੇ ਲਈ ਰੋਟੀ ਬਣਾਉਣ। ਤੇ ਬਾਕੀ ਵਿਕਰਮ ਨੇ ਜਦੋਂ ਆਉਣਾ ਆ ਉਦੋਂ ਉਹਨਾਂ ਲਈ ਬਣਾ ਦਾਂਗੀ ਪਰੌਂਠੇ ਵਗੈਰਾ। ਤੇ ਬਾਕੀ ਹੁਣ ਮੈਂ ਆਪਣਾ ਕੰਮ ਕਰ ਲਵਾਂ।
हाँ जी प्रीत जी, आपको कैसा लग रहा है घर पर आके 2 दिन बाद? हैं?
क्या लग रहा है, क्या लग रहा है?
ਹੈਲੋ ਗਾਇਸ, ਮੈਨੂੰ ਕਹ ਹੈਲੋ ਗਾਇਸ। ਉਹਨਾਂ ਨੂੰ ਕੀ ਖਾਂਦਾ? ਮੈਨੂੰ ਵੀ ਦੇ ਦੋ, ਦੇ ਦੋ। ਕੀ ਖਾਂਦਾ ਆ? ਕੀ ਆ? ਦੇ ਦੋ, ਲੈ ਲਵਾਂ ਮੈਂ ਬਿਸਕਿਟ। ਕਿੱਥੋਂ ਲਏ? ਕਿਹਨੇ ਦਿੱਤੇ? ਕਿੱਥੋਂ ਲਏ? ਉਹ ਭੂਆ, ਬੂਆ ਨੇ ਦਿੱਤੇ। ਉਹ ਭੂਆ thank you ਭੂਆ। ਨਾ ਵੀ ਲੈ ਜਰਾਬਾਂ ਪਾਈ ਜਾਂਦੀਆਂ।
ਨਾ ਕੇ ਜਰਾਬਾਂ ਲੱਗੀ ਪਾਉਣ, ਨਾ ਕੇ ਜਰਾਬਾਂ ਲੱਗੀ ਪਾਉਣ,
ਹਾਂ ਕਿੱਦਾਂ?
ਨਾਤੀ ਆ ਮੈਂ।
ਹੈ ਕੀ ਕੀਤਾ?
ਪਾਪਾ।
ਹਾਂਜੀ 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 ਪਾਪਾ ਹੋਏ, ਹਾਂਜੀ ਮੇਰਾ ਬੱਚਾ। ਦੇ ਦੋ ਮੈਨੂੰ, ਖਵਾਓ।
ਪਾਪਾ। ਮੈਨੂੰ ਚੱਲ ਪੁੱਤ, ਤੇਰੇ ਕੱਪੜੇ ਪਾਵਾਂ, ਗੱਡੀ ਤੇ ਰੂਟ ਲਾਉਣ ਚੱਲੀਏ।
ਹਾਂ।
ਗੱਡੀ ਤੇ ਰੂਟ ਲਾਉਣ।
ਚਲੋ।
ਚੱਲ ਮੈਨੂੰ ਪਾ ਕੱਪੜੇ, ਚੱਲ ਤੈਨੂੰ ਮੈਂ ਗੱਡੀ ਦੇ ਉਹ ਕਢਾ ਕੇ ਲਿਆਵਾਂ।
ਮੰਮਾ ਕਰਦੀ ਆ। ਮੰਮੀ ਕੀ ਕਰਦੇ
ਘਿਓ ਬਣਾਉਣ ਲੱਗੀ।
ਹੈ?
ਘਿਓ ਬਣਾਉਣ ਲੱਗੀ।
ਘਿਓ ਕੱਢਦੇ? ਓਕੇ, ਮੰਮੀ ਲੱਗ ਘਿਓ ਬਣਾਉਣ ਲੱਗੇ। ਤੇ ਦੂਜੀ ਗੱਲ ਇਹ, ਮੰਮੀ ਦਾ ਵੀ YouTube channel ਜਿਹੜਾ ਹੋ ਗਿਆ ਓਕੇ ਰਿਪੋਰਟ ਸਾਰਾ ਹੀ।
ਮੈਂ ਵੀ ਪਾਉਣਾ ਅੱਜ।
ਮੰਮੀ ਨੇ ਬਲੌਗ ਪਾਇਆ ਕਰਨੇ ਹੁਣ ਅੱਜ ਤੋਂ, ਤੁਸੀਂ ਦੇਖਿਆ ਕਰਿਓ।
ਪਾਉਣੇ ਆ।
ਹਨਾ? ਮੰਮੀ ਦਾ YouTube channel ਬਿਲਕੁਲ ਪ੍ਰੋਪਰ ਹੋ ਗਿਆ ਸਹੀ। That's it. English ਮਾੜੀ ਮੋਟੀ ਸਿੱਖ ਲਈ ਮੈਂ ਤੁਹਾਡੇ ਵਰਗੇ ਭਰਾਵਾਂ ਭੈਣਾਂ ਤੋਂ। ਹਾਂਜੀ।
ਇਹਦੇ ਚ ਕੋਈ ਸ਼ੱਕ ਨਹੀਂ ਹੈਗੀ, ਮੈਂ ਨਹੀਂ ਨਾਤੀ, ਕੱਲ ਨਾਤੀ ਸੀ।
ਤੇ ਮੰਮੀ ਨੇ ਹੁਣ ਬਲੌਗ ਪਾਇਆ ਕਰਨੇ। ਮੰਮੀ ਅੱਜ ਬਲੌਗ ਪਾਉਂਗੀ ਵੀ ਤੁਹਾਡੇ ਮੂਹਰੇ। ਆਹ ਵਾਲਾ ਅੱਜ ਬਲੌਗ ਮੰਮੀ ਨੇ ਪਾ ਦੇਣਾ ਆਪਣੇ ਚੈਨਲ ਤੇ। ਮੰਮੀ ਦੇ ਬਲੌਗ ਵੀ ਦੇਖਿਆ ਕਰਿਓ।
ਬਹੁਤ ਸਾਰਾ ਪਿਆਰ ਦਿਓ। ਠੀਕ ਆ, ਵੱਧ ਤੋਂ ਵੱਧ।
ਹਾਂ, ਵੱਧ ਤੋਂ ਵੱਧ ਖਿੱਚੀ ਜਾਓ ਕੰਮ।
ਹੁਣ ਵਾਲਾ ਮੱਖਣ ਸੀਗਾ ਪਹਿਲਾਂ ਕੱਢਿਆ, ਹੁਣ ਮੈਂ ਇਹਨਾਂ ਦਾ ਬਣਾਉਣ ਲੱਗੀ ਇਹਦਾ ਘਿਓ।
ਘਿਓ।
ਠੀਕ ਆ, ਘਿਓ ਬਣਾ ਕੇ ਡੱਬੇ 'ਚ ਪਾ ਦੇਣਾ।
ਓਕੇ।
ਜਿੱਦਾਂ ਮਰਜ਼ੀ ਖਾਓ ਪੀਓ।
ਘਿਓ ਬਣਾ ਕੇ ਡੱਬੇ 'ਚ ਪਾ ਦੇਣਾ, ਜਿੱਦਾਂ ਮਰਜ਼ੀ ਖਾਓ ਪੀਓ। ਗੋਰੇ ਭਾਣੇ ਗੱਡੀ ਵੇਚਣੀ ਆ ਵਾਲੀ। ਗੋਰੇ ਭਾਈ ਦਾ ਰੇਂਜ ਰੋਵਰ ਬਣਾਉਣੀ ਆ। ਓਏ ਹੋਏ, ਸਵਿਫਟ ਬਣਾਉਣੀ।
ਸਵਿਫਟ ਬਣਾਉਣੀ ਭਾਜੀ ਇਹਦੀ, ਮੋਹਰਲਾ ਪਾਸਾ ਸਵਿਫਟ ਦਾ,
ਅੱਛਾ, ਬਾਕੀ ਭਾਈ ਤੇ ਮੋਰੇ ਸਵਿਫਟ ਦਾ ਇੰਜਨ।
ਬਾਕੀ ਮਰੂਤੀ ਰਹਿਣੀ ਆ। ਮੋਰੇ ਸਵਿਫਟ ਕਰਦੇ ਆ, ਪਿੱਛੇ ਲਿਮੋਜ਼ੀਨ ਬਣਾ ਦੇਣੇ ਤੋਂ ਵੱਢ ਕੇ।
ਅੱਛਾ, ਨਿੰਮੋ ਜੀ ਨੇ ਬਣਾਉਣੀ। ਨਹੀਂ ਹਾਂ, ਲੋ ਜੀ, ਗੋਰੇ ਭਾਈ ਤੋਂ ਆਪਾਂ ਗੱਡੀ ਦਾ ਕੰਮ ਕਰਾਈਦਾ ਆ, ਆਪਾਂ ਸਰਵਿਸ ਕਰਾਉਣ ਆਏ ਸੀ ਭਾਈ ਤੋਂ।
ਨਹੀਂ ਤਾਂ ਵੱਢ ਕੇ ਆਪਾਂ ਗਲੋਵਰ ਲਾਉਣੀ ਆ। ਇਹ ਹੁਣ ਦੇਖੋ ਇਦਾਂ ਜਦੋਂ ਤਿਆਰ ਹੋ ਗਈ ਫੇਰ ਆਪਾਂ ਕਰਾਂਗੇ।
ਆਪਾਂ ਆਏ ਆ ਭਾਈ ਤੋਂ ਸਰਵਿਸ ਕਰਾਉਣ, ਗੋਰੇ ਭਾ ਤੋਂ।
ਮੋਰੇ ਸਵਿਫਟ ਬਣਾ ਦੇਣੀ ਆ, ਆ ਮੋਹਰਲਾ ਪਾਸਾ ਸਾਰੇ ਹੀ।
ਹਾਂਜੀ ਭਾਜੀ। ਤੇ ਸਾਡੀ ਵਾਲੀ ਨੂੰ ਕੀ ਬਣਾਉਣਾ?
ਪਿੱਛੋਂ ਲਿਮੋਜ਼ੀਨ ਬਣਾ ਦੇਣੀ ਆ, ਮਤਲਬ ਥੋੜੀ ਚੌੜੀ ਲੰਬੀ ਕਰ ਦੇਣੀ ਆ।
ਸਾਡੇ ਵਾਲੀ ਨੂੰ, ਸਾਡੇ ਵਾਲੀ ਨੂੰ ਕੀ ਬਣਾਉਣਾ ਭਾਜੀ?
ਤੁਹਾਡੇ ਵਾਲੀ ਜਹਾਜ਼।
ਜਹਾਜ਼ ਉਹ ਤਾਂ ਪਹਿਲੇ ਬਣਾਈ ਹੋ ਤੁਸੀਂ। ਕੀ ਮੈਨੂੰ ਕੀ ਹੋਇਆ? ਕੱਟੂ ਉਹਦੇ ਕੱਟੂ।
ਉਹ ਕਹਿੰਦਾ ਮੰਮਾ ਦੀ ਥ੍ਰੈਡਿੰਗ ਕਰਵਾ ਕੇ ਲਿਆਓ, ਤਾਂ ਤਿਆਰ ਕਰ।
ਚਲੋ ਲੋ ਜੀ, ਆਪਾਂ ਆ ਗਏ ਸੀ, ਗੱਡੀ ਦੀ ਸਰਵਿਸ ਵੀ ਹੋ ਗਈ ਆ। ਗੱਡੀ ਦੀ ਸਰਵਿਸ ਵਗੈਰਾ ਕਰਵਾ ਕੇ ਮੈਂ ਆ ਗਿਆ ਸੀ ਘਰੇ। ਤੇ ਘਰੇ ਆਇਆ, ਖਲਾਰਾ ਬੜਾ ਪਿਆ ਹੋਇਆ ਆ, ਪਕਾਨੇ ਬੜੇ ਖਲਾਰੇ ਹੋਏ ਇਹਨਾਂ ਨੇ। ਹੈਂ ਨੰਨੂ, ਨੰਨੂ ਏ, ਉਹ ਨੰਨੂ ਨੇ ਕੱਪੜੇ ਪਾ ਲਏ।
ਬੱਚਿਆਂ ਵਾਲੇ ਘਰੇ ਏਦਾਂ ਹੀ। ਹੋਰ ਮੋਟੇ ਮੋਟੇ ਕੱਪੜੇ ਵਾਲੇ।
ਬੱਲੇ ਬੱਲੇ। ਮੰਮੀ ਕੀ ਕਰੀ ਜਾਂਦੇ? ਕੱਢ ਲਿਆ ਸਮਾਨ ਜੋ ਵੀ ਕੱਢਦੇ? ਟਾਈਮ ਲੱਗਣਾ ਜੇ। ਓਕੇ। ਕੀ ਕਰਨ ਲੱਗੀ ਆ?
ਜ਼ੋਰ ਆ ਗਿਆ ਮੇਰੇ 'ਚ।
ਚੱਲ ਸਟਾਰਟ ਕਰ। ਹੈ?
ਜ਼ੋਰ ਆ ਗਿਆ ਮੇਰੇ 'ਚ।
ਚੱਲ ਸਟਾਰਟ ਕਰ।
ਲੈ ਤਾਂ ਮਿੰਟ ਦਾ ਕੰਮ ਆ।
ਸਟਾਰਟ ਕਿੱਕ ਤੇ ਹੋਣਾ ਆ।
ਅੱਛਾ, ਤਾਂ ਕਿੱਕ ਦੇਣਾ, ਕਿੱਕ ਦਾ ਔਖਾ।
ਕਰ ਚੱਲ।
ਪੈਰ ਹੀ ਨੀ ਲੱਗਦੇ।
ਚੱਲ ਮਾਰ ਕੇ ਇੱਕ ਜੋਨ ਨਾ ਲੈ, ਕਲੱਚ ਤਾਂ ਛੱਡ ਤੂੰ। ਮਾਰ।
ਨਹੀਂ ਹੁੰਦੀ।
ਲੈ।
ਦੇਖੋ ਜ਼ੋਰ ਭਾਰ ਨਾ ਜ਼ਿਆਦਾ ਪਾਇਓ, ਮੈਂ ਡਿੱਗ ਜਾਣਾ।
ਛੱਡ ਮਾਰ। ਉਹ ਨਹੀਂ ਡਿੱਗਦੀ।
ਹਾਏ।
ਕਲੱਚ ਕਦੇ ਨੱਪਿਆ ਉਧਰੋਂ? ਦਿਮਾਗ। ਚੱਲ ਚੱਲ ਪਿੱਛੇ ਨੂੰ ਕਰ ਲਾ। ਉਹ ਗੱਡੀ 'ਚ ਨਾ ਮਾਰੀ ਮੋਟਰਸਾਈਕਲ।
ਲੈ ਅਰੇ ਮੈਂ ਚਲਾ ਵੀ ਲਿਆ, ਦੇ ਲੋ ਹੁਣ। ਅੱਗੇ ਨੂੰ।
ਕਲੱਚ ਨੱਪ, ਕਲੱਚ ਤਾਂ ਨੱਪਿਆ ਨਹੀਂ ਤੂੰ।
ਅੱਛਾ, ਪਿੱਛੇ ਨੂੰ।
ਹਾਂ, ਪਿੱਛੇ ਨੂੰ ਪੈਣੇ ਗੇਅਰ।
ਇੱਕ ਹਨਾ ਬਸ।
ਹਾਂ, ਬਾਕੀ ਤੇਰੀ ਮਰਜ਼ੀ, ਜਿੰਨੇ ਮਰਜ਼ੀ ਪਾ।
ਆ ਬਿੱਗੂ ਆ ਬਾਬਲਾ ਬੁੱਕੇ ਲਾ, ਏਦਾਂ ਨਾ ਕਰੋ। ਆ ਤੇ ਆਪੇ ਡਾਇਰੈਕਟ ਹੋ ਜਾਂਦਾ ਸੀ।
ਚਲਾ ਚਲਾ, ਹੌਲੀ ਹੌਲੀ ਚਲਾਈ ਮੋਟਰ, ਗੱਡੀ ਆ ਅੱਗੇ। ਉਹਦਾ ਰਹਿ ਤੈਨੂੰ ਚਲਾਉਣਾ।
ਆਉਂਦਾ ਪਰ ਨਾ ਲੈ, ਆਪੇ ਡਾਇਰੈਕਟ ਹੋ ਜਾਂਦਾ ਸੀ।
ਡਾਇਰੈਕਟ ਨਹੀਂ ਹੁੰਦਾ। ਚੱਲ ਕਿੱਕ ਮਾਰ। ਗੇਅਰ ਕੱਢ ਲਿਆ? ਗੇਅਰ ਕੱਢ।
ਅੱਛਾ, ਅੱਗੇ ਨੂੰ।
ਆਹੋ, ਚੱਲ ਕੱਟ ਕਰ।
ਹੁਣ ਸਟਾਰਟ ਆ। ਹਾਏ, ਕਿੱਕ ਹੀ ਨਹੀਂ ਚੱਲਦੀ।
ਮਾਰ ਮਾਰ, ਚੱਲ। ਕਲੱਚ ਨੱਪ, ਕਲੱਚ ਛੱਡ ਕੇ ਮਾਰ। ਹਾਂ, ਮਾਰ ਮਾਰ।
ਭਰਾ ਰੁਕ ਜਾ, ਕਿੱਧਰ ਨੂੰ ਜਾਈ ਜਾਂਦਾ?
ਚੱਲ।
ਵਾਹਿਗੁਰੂ।
ਜੋਰ ਨਾ ਮਾਰ, ਜੋਰ ਨਾ। ਹਾਂ ਹਾਂ, ਹੋ ਜਾਣਾ, ਹੋ ਜਾਣਾ। ਸਟਾਰਟ ਕਰ ਦੇ, ਚੱਲ। ਮਾਰ ਦੇ, ਮਾਰ ਦੇ। ਛੱਡ ਛੱਡ, ਝਾਂਜਰਾ ਖੜਕੀ। ਚੱਲ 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 ਚੱਲ। ਉੱਤਰ ਜਾ ਥੱਲੇ, ਉੱਤਰ ਉੱਤਰ ਉੱਤਰ।
ਇੱਕ ਵਾਰੀ, ਇੱਕ ਵਾਰੀ ਬਸ। ਆਹ ਦੇਖੋ, ਇਹ ਵਿਚਾਰਾ ਕਿੱਦਾਂ ਦਾ ਹੋ ਗਿਆ। ਹੁਣ ਇਹਨੂੰ ਮੈਂ ਲਗਾਵਾਂਗੀ ਇੱਥੇ, ਇੱਥੇ ਕਿ ਲਗਾ ਕੇ ਨਾ। ਸਾਰਾ ਫਲਾਵਰ ਮੰਮੀ ਖਰਾਬ ਹੋ ਗਿਆ। ਆਹ ਦੇਖੋ, ਇਹ ਵੀ ਸੁੱਕੀ ਪਈ ਆ ਵਿਚਾਰੀ, ਉੱਤੇ ਹੁਣ ਪਾਣੀ ਪਾਉਣ ਵਾਲਾ ਹੋਇਆ। ਓਏ ਹੋਏ, ਮਿੱਟੀ ਪੈ ਗਈ ਮੇਰੇ ਤੇ। ਜੜ੍ਹਾਂ ਉਹਦੀਆਂ ਜ਼ਿਆਦੀਆਂ ਵੱਡੀਆਂ ਆ, ਇਸ ਕਰਕੇ ਨੀਚੇ ਜਿਹੇ ਕਰਦੀ ਆ ਇਹਨੂੰ। ਇਹ ਤਾਂ ਨਹੀਂ, ਪਹਿਲਾਂ ਇੱਥੇ ਨਾ ਪਾਣੀ ਪਾ ਦਿੰਦੇ ਆ।
ਆਹ ਵੀ ਲੱਜ ਕੇ ਦੋਨੇ।
ਲਓ ਜੀ, ਮੰਮੀ ਦੇ ਏਅਰਿੰਗਸ ਲੱਭ ਗਏ।
ਵੱਡੇ ਆ ਵਾਲੇ।
ਸੋਹਣੇ ਆ।
ਪਾ ਨਹੀਂ ਪਾ ਲਿਆ ਕਰੀ, ਨਵੇਂ ਪਏ, ਮੈਂ ਪਾਏ ਹੀ ਨਹੀਂ ਉੱਦੇ ਜਿਉਂ ਦੇ ਅਮਨ ਨੇ ਦਿੱਤੇ।
ਸੋਹਣੇ ਆ। ਆ ਲਓ।
ਤੇ ਪਾਣੀ ਲੈ ਕੇ ਆ ਗਏ, ਪਾਣੀ ਲਿਜਾ ਕੇ
ਹੁਣ ਉਹਦਾ ਏਟੀਐਮ ਕਿੱਥੋਂ
ਫਿਰ ਉੱਥੇ ਪਾਣੀ ਤੁਲਸੀ ਚ ਪਾ ਕੇ।
ਸਾਰਾ
ਹੋਰ
ਸਾਰਾ ਸਮਾਨ ਕੱਢ ਕੇ।
ਸਾਰੇ ਉਦਣ ਸਫਾਈ ਕੀਤੀ ਸੀਗੀ ਨਾ, ਫਿਰ ਸਹੀ ਸਹੀ ਕਰਕੇ ਫੇਰ ਰੱਖਤੇ ਸੀ ਮੈਂ ਵਿੱਚ ਹੀ। ਮੈਂ ਇਹਦੇ ਤੇ ਪਾਣੀ ਪਾ ਕੇ ਥੋੜੀ ਮਿੱਟੀ ਜਿਹੜੀ ਹੈ ਨਾ ਹੋ ਜੂਗੀ, ਉਗਲ ਜੂਗੀ, ਉਗਲ ਜੂਗੀ। ਦੇਖੀ, ਓ ਮਾਈ ਗॉड, ਹੁਣ ਨਾ ਛਿੱਟੇ ਪੈ ਜਾਣ ਮੇਰੇ ਤੇ। ਹਾਏ ਮਿੱਟੀ, ਵਾਓ। ਤਾਂ ਸੱਚੀ ਦੱਸਾਂ, ਮੈਂ ਮਿੱਟੀ ਦੀ ਸ਼ੁਰੂ ਤੋਂ ਬਹੁਤ ਸ਼ੌਕੀਨ ਆ, ਸ਼ੁਰੂ ਤੋਂ ਹੀ। ਓਏ, ਥੱਲੇ ਡਿੱਗ ਚੱਲਾ ਸੀ। ਆ ਦੇਖੋ,
ਆਹ ਕਰਦੀ
ਖਰਾਬ ਹੋ ਗਏ ਆ।
ਅਸਲੀ ਫਲਾਵਰ ਇਹ ਕਿਹੜਾ ਸਹੀ ਹੋਣੇ ਮਨਪ੍ਰੀਤ?
ਮੈਂ ਕਰ ਲੈਣੀ ਆਪੇ,
ਇਹ ਨਹੀਂ ਹੋਣੇ।
ਕਰੂੰਗੀ। ਲੈ ਲੈ, ਹਾਂਜੀ ਹਾਂਜੀ, ਚੇਤਾ ਹੀ ਨਹੀਂ
ਇਹ ਇਦਾਂ ਲੱਗ ਜਾਂਦੇ ਆ ਫੁੱਲ ਜਿੱਦਾਂ ਲਿਆਂਦੇ ਫਿਰ ਉਦਾਂ ਹੀ ਲਾ ਦਿੰਦੀ ਇਹ। ਹੋਰ ਕੱਢ ਇਹਨੂੰ, ਘੱਟ ਆ ਇਹ, ਥੱਲੇ ਨੂੰ ਜ਼ਿਆਦਾ ਕੱਢ ਫੇ।
ਹੈ, ਜ਼ਿਆਦਾ ਹੀ ਨਹੀਂ ਹੁੰਦਾ ਮੇਰੇ ਤੋਂ, ਨਹੀਂ ਨਾ ਹੁੰਦਾ ਫਿਰ।
ਆ ਫੜ, ਮੈਂ ਕੱਢਦਾ।
ਨਿਕਲ ਗਈ। ਮੰਮੀ। ਹਾਂ ਮਨੂ, ਮੈਨੂੰ ਲੱਗਦਾ ਜੜਾਂ ਹੈ ਨਹੀਂ ਤਾਂ ਕਰਕੇ ਲੱਗਣਾ ਨਹੀਂ ਮੈਨੂੰ ਲੱਗਦਾ।
ਆਪੇ ਤਾਂ ਕਹਿੰਦੀ ਲੱਗ ਜਾਂਦਾ, ਮੈਨੂੰ ਥੋੜਾ ਪਤਾ ਲੱਗਦਾ ਕਿ ਨਹੀਂ ਲੱਗਦਾ।
ਹਾਂਜੀ, ਲਓ।
ਨਾਲੇ ਤੂੰ ਕਹਿੰਦੀ ਲੱਗ ਜਾਂਦਾ ਆ।
ਔਖਾ ਹੀ ਆ, ਔਖਾ ਲੱਗਦਾ।
ਹੈਂ? ਹਾਂ,
ਜੇ ਤਾਂ ਫਲਾਵਰ ਹਰੇ ਹੋਣ ਲੱਗ ਗਏ, ਮਤਲਬ ਰੈੱਡ ਰੈੱਡ ਉੱਪਰ ਨੂੰ ਹੋਣ ਲੱਗ ਗਏ, ਫਿਰ ਸਮਝ ਲਓ ਲੱਗ ਗਏ, ਫਿਰ ਲੱਗ ਗਏ ਸਮਝ ਲਓ।
ਫੇਰ ਤਾਂ ਲੱਗ ਹੀ ਜਾਣਾ, ਸਾਨੂੰ ਵੀ ਪਤਾ ਹੀ ਆ, ਫੇਰ ਲੱਗ ਜਾਣਾ।
ਮੈਂ ਵੀ ਤਾਂ ਤੁੱਕਾ ਹੀ ਲਾਇਆ ਸੀ।
ਇਹਨੂੰ ਖੋਲ ਕੇ ਲਾ ਨਾਲੇ।
ਖੁੱਲਿਆ ਹੀ ਨਹੀਂ ਮੇਰੇ ਤੋਂ। ਹਾਂ
ਕਿਉਂ, ਕਾਹਦੇ ਨਹੀਂ ਖੁੱਲਿਆ ਤੇਥੋਂ?
ਲੈ ਹੁਣ ਖੁੱਲ ਵੀ ਗਿਆ।
ਤੂੰ ਖੋਲਦੀ ਨਹੀਂ ਹੋਣੀ ਸਹੀ ਲੈ ਤੂੰ। ਜਿਹੜਾ ਕੰਮ ਜ਼ੋਰ ਨਾਲ ਨਾ ਹੋਵੇ ਨਾ, ਉਹਨੂੰ ਦਿਮਾਗ ਨਾਲ ਕਰ ਲਓ।
ਹੂੰ
ਆ ਵਿੱਚ ਕੀ ਹੈ ਇਹਦੇ?
ਹੈ, ਹਾਏ ਰੱਬਾ,
ਫੜ ਇਹਨੂੰ। ਆ ਆ ਤੇਰਾ ਫੁੱਲ ਅਸਲੀ।
ਅਸਲੀ ਆਇਆ
ਐਵੇਂ ਹੀ ਦਿਮਾਗ ਲੜਾਈ ਜਾਂਦੀ ਆ।
ਉਹ ਨਕਲੀ ਨੂੰ।
ਨਕਲੀ ਆ, ਨਕਲੀ
ਤੈਨੂੰ ਕੀ ਕਹਿਣ ਡਿਆ ਮੈਂ?
ਬਾਬਾ, ਨਕਲੀ ਸੀ। ਹੋਏ ਰੱਬਾ, ਲੱਗਦਾ ਹੀ ਨਹੀਂ ਆਦੇ, ਜਮਾ ਵੀ ਨਹੀਂ ਲੱਗਣ ਦਿਆ ਤੇ।
ਲੱਗਦੇ ਨਕਲੀ ਫੇਰ।
ਆ ਮੇਰਾ ਫਲਾਵਰ ਰਹਿ ਗਿਆ ਇੱਕ।
ਇਹ ਰਹਿਣ ਦੇ ਹੁਣ, ਇਹ ਵੀ ਲਾ ਦੇ ਇੱਥੇ ਵੀ ਹੁਣ।
ਨਹੀਂ ਲਾ ਲਓ। ਆ ਦੇਖੋ।
ਲੈ ਪਾਣੀ ਪਾਈਏ ਲਿਆ।
Happy birthday to you.
ਕਹਿੰਦਾ ਟੂ you.
ਮੈਨੂੰ ਕੀ ਕਹੋ? Happy to you. ਹਾਏ ਹਾਏ ਹਾਏ, ਕਹੋ happy to do, happy to do. Bikku, threading ਕਰਾਉਣ ਜਾਣਾ ਨਾ ਕਰੋ, ਥ੍ਰੈਡਿੰਗ ਕਰਾਉਣ ਜਾਣਾ।
ਪੜਨਾ ਨਾ ਖਾਲੀ ਜੀ। ਗੁਲਾਬ ਦੇ ਬੂਟਿਆਂ ਨੂੰ ਲੱਗੇ ਪਾਉਣ ਪਾਣੀ। ਤੁਸੀਂ ਦੱਸਿਓ ਵੀ ਏਦਾਂ ਉੱਗ ਜਾਂਦੇ ਆ ਇਹ ਜੇ ਆਪਾਂ ਨਾ ਏਦਾਂ ਲਾਏ ਹੋਣ?
ਟਿੰਗ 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 ਟਿੰਗ।
ਕਦੀ ਵੀ ਨਹੀਂ ਹੋ ਸਕਦਾ, ਕਦੀ ਵੀ ਨਹੀਂ ਹੋ ਸਕਦਾ।
ਆ ਗਈ ਆ, ਆ ਗਈ ਆ, ਆ ਗਈ ਆ।
ਇਹ ਤਾਂ ਮੈਂ ਖਿਲਾ ਰਿਹਾ।
ਐਵੇਂ ਤੁਸੀਂ ਖਿਲਾ ਰਿਆ।
ਨਹੀਂ ਨਹੀਂ, ਪਰ ਆਪ ਨਹੀਂ ਆ।
ਹਾਂ, ਟਿੰਗ ਲੱਕ ਲੱਕ ਟਿੰਗ ਟਿੰਗ ਲੱਕ ਲੱਕ ਟਿੰਗ ਟਿੰਗ ਲੱਕ ਲੱਕ।
ਆ ਵੀ ਕਰਦਾ ਟਿੰਗ ਲੱਕ, ਮੈਨੂੰ ਕਹਦੇ ਟਿੰਗ ਲੱਕ ਲੱਕ।
ਏ ਹਰ ਟਾਈਮ ਮੈਨੂੰ ਹੀ ਗਲਤ ਕਹਿੰਦੇ, ਇਹਨੂੰ ਹਰ ਜ਼ਿਆਦਾ ਹੱਥ ਨਹੀਂ ਲਾਈਦਾ।
ਆ ਦੇਖ, ਮੈਨੂੰ ਦੇਖ, ਆ ਦੇਖ, ਮੈਨੂੰ ਕਹ ਟਿੰਗ ਲੱਕ ਲੱਕ।
ਕਹਤੋ ਕਿ ਟਿੰਗ ਲੱਕ ਲੱਕ ਟਿੰਗ ਟਿੰਗ ਲੱਕ ਲੱਕ ਟਿੰਗ ਟਿੰਗ ਲੱਕ ਲੱਕ ਟਿੰਗ ਲੱਕ ਲੱਕ ਟਿੰਗ ਟਿੰਗ ਲੱਕ ਲੱਕ।
ਉਹ ਕਰਦਾ ਭੰਗੜਾ ਪਾਉਂਦਾ ਟਿੰਗ ਲੱਕ ਲੱਕ ਟਿੰਗ ਟਿੰਗ ਲੱਕ ਲੱਕ ਟਿੰਗ ਟਿੰਗ ਲੱਕ ਲੱਕ ਟਿੰਗ ਟਿੰਗ ਲੱਕ ਲੱਕ। ਪ੍ਰੀਤੀ ਨੂੰ ਬਾਜਾ, ਪ੍ਰੀਤੀ ਨੂੰ ਬਾਜਾ ਮਾਰਦਾ। ਆ ਗਿਆ, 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 ਆ ਗਿਆ। ਕੀ ਹੋਇਆ ਹੈ?
ਹਾਂ, ਮੈਂ ਆ ਦੇ ਲੋ ਵੇਖੋ ਮੰਨੂ ਉਹ ਤਾਂ ਰੋਟੀ ਤੈਨੂੰ ਦਿੰਦੀ ਆ। ਪਹਿਲਾਂ ਹੋ ਸ਼ੂਜ਼ ਪਾ ਲਓ, ਪਾਪਾ ਨੂੰ ਕਹੋ ਸ਼ੂਜ਼ ਪਾ ਲਓ।
ਮੋਜੋ।
ਆ ਵੱਡੇ ਭਾਂਡੇ ਚ ਪਾ ਕੇ ਦੇਖਾ, ਇੱਥੇ ਤਾਂ ਉਬਲੀ ਜਾਂਦਾ।
ਚਲੋ।